ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਸੱਚਾ ਪਾਤਸ਼ਾਹ, ਚੜ੍ਹਦੀ ਕਲਾ ਕਰੀ, ਸਰਬੱਤ ਦਾ ਹੀ ਭਲਾ ਕਰੀ।
ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆ ਮੁਹੱਬਤ ਗੂੜੀ ਨੂੰ।
ਧੰਨ ਗੁਰੂ ਰਾਮਦਾਸ, ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ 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 ਵਾਹਿਗੁਰੂ। ਮਾਲਕਾ ਧੰਨਵਾਦ, ਸ਼ੁਕਰੀਆ ਤੇਰਾ, ਸ਼ੁਕਰੀਆ ਮਹਾਰਾਜ ਸੱਚਾ ਪਾਤਸ਼ਾਹ, ਚੜ੍ਹਦੀ ਕਲਾ ਕਰੀ, ਸਰਬੱਤ ਦਾ ਭਲਾ ਕਰੀ।
ਭਾ ਗੱਲ ਸੁਣ ਇੱਕ ਮਿੰਟ।
ਬਾਬਾ ਜੀ ਮੈਂ ਜੀ?
ਤੂੰ ਹੀ ਆ, ਤੈਨੂੰ ਆਖਿਆ।
ਹਾਂਜੀ ਹਾਂਜੀ।
ਤੂੰ ਰੋਜ਼ ਗੁਰਦੁਆਰੇ ਆਉਣਾ ਆ, ਇੱਥੋਂ ਮੱਥਾ ਟੇਕ ਕੇ ਚੱਲ ਜਾਣਾ, ਅੱਗੇ ਕਿਉਂ ਨਹੀਂ ਜਾਂਦਾ?
ਹਾਂਜੀ। ਉਹ ਬਾਬਾ ਜੀ ਮੈਂ ਅੱਗੇ ਕੀ ਜਾਣਾ, ਤੁਹਾਨੂੰ ਪਤਾ ਮੈਂ ਅਮਲੀ ਸ਼ਮਲੀ ਬੰਦਾ, ਨਸ਼ਾ ਪੱਤਾ ਕਰਦਾ ਮੈਂ, ਤੇ ਅੱਗੇ ਜਾਣ ਵਾਲੀ ਮੇਰੀ ਔਕਾਤ ਨਹੀਂ, ਇੱਥੋਂ ਬਾਹਰੋਂ ਹੀ ਬਾਬੇ ਨੂੰ ਆਗਰੂ ਕਰਦਾ।
ਤੂੰ ਨਸ਼ਾ ਕਿਉਂ ਕਰਦਾ ਆ?
ਇਹ ਤੇ ਹੁਣ ਬਾਬਾ ਜੀ ਹੱਡਾਂ 'ਚ ਰਚ ਗਿਆ ਤੇ ਇਹ ਨਹੀਂ ਮੇਰੇ ਕੋਲ ਛੁੱਟ ਸਕਦਾ ਹੁਣ।
ਸ਼ਰਾਬ ਪੀਤੀ ਅੱਜ ਕਿ ਤਮਾਕੂ ਖਾਧਾ ਕਿ ਗੋਲੀਆਂ ਗਾਲੀਆਂ ਖਾਧੀਆਂ ਆ?
ਨਹੀਂ ਬਾਬਾ ਜੀ, ਨਾ ਸ਼ਰਾਬ ਪੀਵਾਂ, ਨਾ ਚਿੱਟਾ ਲਾਵਾਂ, ਨਾ ਤਮਾਕੂ ਗੋਲੀਆਂ ਖਾਵਾਂ, ਇਹਨਾਂ ਦੇ ਤੇ ਨੇੜੇ ਨਹੀਂ ਜਾਂਦਾ। ਕਦੇ ਕਦੇ ਫੇਮ ਜਾਂ ਭੁੱਕੀ ਦਾ ਕਾਟ ਲਾ ਲਈਦਾ, ਅੱਜ ਤੇ ਉਹ ਵੀ ਨਹੀਂ ਲਾਇਆ ਮੈਂ।
ਅੱਛਾ, ਅੱਜ ਵੀ ਫਿਰ ਇੱਥੋਂ ਮੁੜ ਜੇ ਲੱਗਾ?
ਆਹੋ, ਪਰ ਨਹੀਂ ਨਾ ਜੇ ਫਿਰ ਅੰਦਰੋਂ ਨਹੀਂ ਮੈਂ ਜਾ ਨਹੀਂ ਸਕਦਾ, ਮੈਂ ਗੁਨਾਹਗਾਰ ਆ ਬਾਬਾ ਜੀ, ਮੈਂ ਨਹੀਂ, ਮੇਰੇ ਕੋਲ ਨਹੀਂ ਛੁੱਟਦੀ।
ਅੱਛਾ, ਛੁੱਟਦੀ ਨਹੀਂ ਆ।
ਹਾਂ।
ਠੀਕ ਹੈ।
ਚੰਗਾ ਜੀ।
ਇੱਕ ਮਿੰਟ ਗੱਲ ਸੁਣ।
ਹਾਂਜੀ ਹਾਂਜੀ।
ਚੱਲ ਇੱਧਰ ਆ ਮਾੜਾ ਜਿਹਾ ਅੱਗੇ।
ਓਏ ਬਾਬਾ ਜੀ ਮੈਨੂੰ ਨਾ ਤੁਸੀਂ ਐਂ ਕਹੋ ਤੁਸੀਂ।
ਤੂੰ ਹੀ ਕੁਝ ਨਹੀਂ ਨਾ ਖਾਧਾ ਅੱਜ?
ਨਹੀਂ, ਅੱਜ ਤੇ ਨਹੀਂ ਖਾਣਾ।
ਚੱਲ ਪਾਉ ਇੱਧਰ ਆ, ਫਿਰ ਗੱਲ ਸੁਣ ਇੱਕ ਮਿੰਟ।
ਅਰਸ਼ਾਂ ਵਰਗੀ ਸ਼ਾਨ ਹੈ।
ਬਾਬਾ ਜੀ ਕਿੱਧਰ ਲੈ ਚੱਲੇ ਜੇ?
ਉੱਥੇ ਚੱਲ।
ਹੋਏ ਨਦਰ ਤਾਂ ਨਜ਼ਰੀ
ਉਧਰੋਂ
ਹਾਂਜੀ।
ਆਵਦੀ।
ਇਹ ਥੰਮ ਨੂੰ ਜੱਫੀ ਪਾ।
ਇਹ ਬਾਬਾ ਜੀ ਕੀ ਕਹੀ ਜਾਂਦੇ?
ਤੂੰ ਇੱਕ ਮਿੰਟ ਪਾ ਤੇ ਸਹੀ ਇਹਨੂੰ ਜੱਫੀ ਕੁੱਟ ਕੇ।
ਲਓ ਜੀ, ਪੂਰੀ ਘੁੱਟ ਕੇ ਪਾ।
ਪੂਰੀ ਘੁੱਟ ਕੇ ਪਾ ਲਈ ਆ, ਹੱਥ ਨਹੀਂ ਖੋਲਣੇ, ਪਿੱਛੇ ਹੋ।
ਹਾਂ। ਹਾਂਜੀ ਬਾਬਾ ਜੀ, ਕਿਹੜੀਆਂ ਤੁਸੀਂ ਜਵਾਕਾਂ ਵਾਲੀਆਂ ਗੱਲਾਂ ਕਰਦੇ, ਏਦਾਂ ਇਹ ਹੱਥ ਨਹੀਂ ਖੋਲੂੰਗਾ ਤੇ
ਜ਼ੋਰ ਲਾ, ਜਿਹੜਾ ਕੰਮ ਕਿਹਾ, ਪਿੱਛੇ ਹੋ।
ਏਦਾਂ ਮੈਂ ਕਿੱਦਾਂ ਛੁੱਟੂੰਗਾ ਜਦੋਂ ਆਪ ਹੀ ਤੇ ਜਕੜਿਆ ਮੈਂ ਇਹਨੂੰ।
ਆਪ ਹੀ ਜਕੜਿਆ ਵਾ ਤੂੰ ਛੁੱਟੇਗਾ ਕਿੱਦਾਂ?
ਆਹ। ਇਹ ਤਾਂ ਫਿਰ ਮੈਨੂੰ ਐ ਆਪਣੇ ਹੱਥ ਖੋਲਣੇ ਪੈਣੇ, ਫਿਰ ਹੀ ਮੈਂ ਪਛਾਣ ਨੂੰ ਆਉਂਗਾ।
ਛੁੱਟ ਗਿਆ ਹੁਣ?
ਹਾਂਜੀ ਹਾਂਜੀ।
ਤੇ ਇਦਾਂ ਹੀ ਨਸ਼ੇ ਨੂੰ ਤੂੰ ਜਕੜਿਆ ਵਾ।
ਕੀ ਮਤਲਬ ਬਾਬਾ ਜੀ?
ਮੇਰੀ ਗੱਲ ਸੁਣ, ਜਿਹੜਾ ਤੇਰੇ ਮਨ ਤੇ ਵਿਕਾਰਾਂ ਦਾ ਜ਼ੋਰ ਪਿਆ ਆ ਨਾ, ਇਸ ਤਰ੍ਹਾਂ ਹੀ ਆ, ਤੂੰ ਹੀ ਉਹਨੂੰ ਘੁੱਟ ਕੇ ਜੱਫੀ ਪਾਈ ਆ, ਉਹਨੇ ਤੇ ਨਹੀਂ ਤੈਨੂੰ ਜੱਫੀ ਪਾਈ।
ਹਾਂਜੀ ਹਾਂਜੀ। ਆਹ ਜੀਤ ਵਾਕਈ ਮੇਰਾ ਹੀ ਕਰਦਾ ਹੁੰਦਾ ਵੀ ਕਾਟ ਲਾ ਲਈਏ ਜਾਂ ਕੁਛ ਹੈ।
ਤੇ ਜਿੱਦਾਂ ਤੂੰ ਹੁਣ ਛਡਾ ਨਹੀਂ ਸਕਿਆ, ਘੁੱਟ ਕੇ ਜੱਫੀ ਪਈ ਸੀ ਨਾ, ਤੂੰ ਆਨਾ ਕਿ ਮੈਂ ਹੱਥ ਛੱਡੂੰਗਾ ਤੇ ਫੇਰ ਹੀ ਛੁੱਟਣਾ ਵਾ।
ਹਾਂਜੀ। ਹਾਂਜੀ।
ਤੂੰ ਮਨ ਨੂੰ ਸਮਝਾਇਆ, ਹੱਥ ਛੱਡੇ ਤੇ ਫੇਰ ਹੀ ਛੁੱਟਿਆ। ਇਦਾਂ ਹੀ ਜੇ ਤੂੰ ਮਨ ਨੂੰ ਸਮਝਾ ਲੇਗਾ, ਗੁਰਦੁਆਰੇ ਰੋਜ਼ ਆਉਣਾ, ਉੱਥੋਂ ਮੁੜ ਜਾਣਾ ਤੂੰ ਹੈਂ।
ਹਾਂਜੀ।
ਮਹਾਰਾਜ ਅੱਗੇ ਅਰਦਾਸ ਬੇਨਤੀ ਕਰ ਕਿ ਮਹਾਰਾਜ ਜੀ ਕੋਹੜ ਤੋਂ ਬਚਾਓ ਮੈਨੂੰ। ਤੈਨੂੰ ਸਵਾਸਾਂ ਦਾ ਭੰਡਾਰਾ ਸਤਿਗੁਰੂ ਜੀ ਨੇ ਬਖਸ਼ਿਆ, ਤੂੰ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ ਹੈ?
ਨਹੀਂ ਬਾਬਾ ਜੀ, ਅਰਦਾਸ ਕੀਤਿਆਂ ਇਹ ਨਸ਼ੇ ਦਾ ਕੋਹੜ ਛੁੱਟ ਜੂਗਾ?
ਤਨ ਮਨ ਦੇ ਨਾਲ ਅਰਦਾਸ ਕਰ, ਕੀ ਨਹੀਂ ਮਿਲਦਾ? ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ, ਤੇ ਨਸ਼ਾ ਕਿੱਡੀ ਕੁ ਚੀਜ਼ ਹੈ? ਮਨ ਸਮਝਾ, ਵਾਹਿਗੁਰੂ ਦਾ ਸਿਮਰਨ ਕਰ, ਨਾਮ ਭਗਤੀ ਕਰ, ਜੀਵਨ ਦਾ ਲਾਹਾ ਲੈ, ਗੁਰਮੁਖ ਬਣ। ਕੀ ਮਨਮੁਖਾਂ ਵਾਲੇ ਭੇਸ ਦੇ ਵਿੱਚ ਤੁਰਿਆ ਫਿਰਦਾ ਹੈ? ਛੱਡੀਏ ਨਸ਼ੇ ਨੂੰ ਆਪਾਂ, ਗੁਰੂ ਦੇ ਸਿੰਘ ਸਜੀਏ, ਅੰਮ੍ਰਿਤ ਛਕੀਏ।
ਠੀਕ ਆ ਬਾਬਾ, ਠੀਕ ਆ ਬਾਬਾ ਜੀ। ਸੱਤ ਵਜੇ ਨੇ ਜੀ ਬਾਬਾ ਜੀ।
ਚੱਲ ਪ੍ਰਣ ਕਰ, ਅੱਜ ਤੋਂ ਬਾਅਦ ਨਹੀਂ ਨਸ਼ਾ ਕਰਦਾ ਮੈਂ।
ਨਹੀਂ, ਥੋੜਾ ਟਾਈਮ ਲੱਗੂ ਬਾਬਾ ਜੀ, ਹੌਲੀ ਹੌਲੀ ਆਪੇ ਹੀ ਮਤਲਬ ਏਦਾਂ ਹੀ ਹੌਲੀ ਹੌਲੀ ਛੱਡ ਦੂੰਗਾ।
ਛੱਡ ਦੇਗਾ ਨਾ ਹੁਣ?
ਆਹੋ, ਛੱਡ ਦੂੰ।
ਚੱਲ ਠੀਕ ਹੈ, ਹੁਣ ਅਰਦਾਸ ਬੇਨਤੀ ਕਰਨੀ ਮਹਾਰਾਜ ਅੱਗੇ।
ਠੀਕ ਹੈ ਬਾਬਾ। ਠੀਕ, ਅੱਜ ਮੈਂ ਅੰਦਰ ਤੇ ਨਹੀਂ ਆਈ ਜਾਣਾ, ਇੱਥੋਂ ਮੈਂ ਕਰ ਲੈਣਾ।
ਇੱਥੋਂ ਕਰ ਲੈ ਚੱਲ।
Vin Tudh hor je Mangna, sir Dukha Ke Dukh.